ਹਾਂਜੀ ਕਿਸਾਨ ਵੀਰੋ, ਤੁਹਾਨੂੰ ਸਭ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਕੀ ਹੈ, ਜਿਹੜਾ ਚੈਨਲ ਤੁਸੀਂ ਆਪਣਾ ਫੋਲੋ ਕਰ ਲਓ, ਕਿਉਂਕਿ ਆਪਾਂ ਫਾਰਮਰ ਵੀਰਾਂ ਲਈ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਪੈਸਟੀਸਾਈਡ ਵਿਦ ਸੀਡ, ਜਿਹੜੇ ਬੀਜ ਸਾਰੇ ਟੌਪ ਹਾਈ ਕੁਆਲਿਟੀ ਦੇ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਪ੍ਰੋਵਾਈਡ ਕਰਾਏ ਜਾਣ, ਕਿਉਂਕਿ ਕਿਸਾਨ ਵੀਰ ਦਾ ਜਿਹੜਾ ਬੀਜ ਹੈ ਉਹੀ ਮੇਨ ਇੱਕ ਚੀਜ਼ ਹੈ ਜਿੱਥੋਂ ਸਾਡਾ ਜਿਹੜਾ ਸਟਾਰਟ ਸਿਸਟਮ ਹੋਣਾ ਹੈ। ਤਾਂ ਕਿਉਂਕਿ ਚੰਗੇ ਬੀਜ ਬੀਜ ਕੇ ਅਸੀਂ ਚੰਗਾ ਜਿਹੜਾ ਭਵਿੱਖ ਹੈ ਉਹ ਸਿਰਜ ਸਕਦੇ ਹਾਂ। ਸੋ ਆਪਣੇ ਕੋਲ ਇਸ ਟਾਈਮ ਰੁਚਤਾ ਜਿਹੜਾ ਹੈਗਾ ਨੋਨੀਓ ਸੀਡ ਦਾ ਜਿਹੜਾ ਖੀਰਾ, ਉਹਦਾ ਬੀਜ ਬਿਲਕੁਲ ਫਰੈਸ਼ ਪਹੁੰਚ ਚੁੱਕਿਆ। ਜਿਹੜੇ ਕਿਸਾਨ ਭਰਾ ਸਾਡੇ ਦੂਰ ਤੱਕ ਸਾਡੀ ਵੀਡੀਓ ਜਾਂਦੀ ਹੈ, ਜਿਹੜੇ ਖਰੀਦਣਾ ਚਾਹੁੰਦੇ ਉਹ ਖਰੀਦ ਸਕਦੇ ਆ। ਬਿਲਕੁਲ ਨਵੀਂ ਡੇਟ ਦਾ ਅਪਡੇਟ ਜਿਹੜਾ ਬੀਜ ਆਪਣੇ ਕੋਲ ਪਹੁੰਚ ਚੁੱਕਿਆ। ਅਤੇ ਜਿਹੜੇ ਕਿਸਾਨ ਭਰਾ ਇਸ ਟਾਈਮ ਖੀਰਾ ਲਾਉਣ ਦੇ ਚਾਹਵਾਨ ਨੇ, ਉਹ ਖੀਰਾ ਬੀਜ ਆਪਣੀ ਦੁਕਾਨ ਤੋਂ ਖਰੀਦ ਸਕਦੇ ਆ। ਅਸੀਂ ਹਰ ਇੱਕ ਵੀਡੀਓ 'ਚ ਬੋਲਦੇ ਹੁੰਦੇ ਹਾਂ ਵੀ ਧਿਆਨ ਰੱਖਿਆ ਕਰੋ ਕਿ ਸੀਡ ਲੈਣ ਤੋਂ ਪਹਿਲਾਂ ਜਿਹੜਾ ਆਪਣਾ ਪੱਕਾ ਬਿੱਲ ਜ਼ਰੂਰ ਕਟਾ ਕੇ ਲੈ ਕੇ ਜਾਇਆ ਕਰੋ, ਕਿਉਂਕਿ ਫਿਰ ਬਾਅਦ ਦੇ ਵਿੱਚ ਕਈ ਵਾਰੀ ਕੋਈ ਤੁਹਾਨੂੰ ਮੰਨ ਲਓ ਕੋਈ ਸਬਸਿਡੀ ਆਉਣੀਆਂ ਹੁੰਦੀਆਂ, ਤੁਸੀਂ ਕਿਤੇ ਬਿੱਲ ਲਾਉਣਾ ਹੁੰਦਾ ਅਤੇ ਫਿਰ ਬਾਅਦ 'ਚ ਦਿੱਕਤਾਂ ਬਹੁਤ ਹੁੰਦੀਆਂ। ਇਸ ਕਰਕੇ ਆਪਾਂ ਉਹ ਸਮੱਸਿਆ ਨਾ ਆਵੇ, ਤੁਸੀਂ ਪਹਿਲਾਂ ਜਿਹੜਾ ਬੀਜ ਆਪਣੇ ਸੀਡ ਦਾ ਨਾਲ ਦੀ ਨਾਲ ਕਟਵਾ ਕੇ ਲੈ ਕੇ ਜਾਣਾ ਹੈ। ਅਤੇ ਰੁਚਤਾ ਬਾਰੇ ਕੋਈ ਆਪਾਂ ਬੜਾ ਦੱਸ ਨਹੀਂ ਸਕਦੇ, ਕਿਉਂਕਿ ਵਾਕਈ ਇਹ ਬਹੁਤ ਵੱਡੇ ਬ੍ਰਾਂਡ ਨੇ, ਬਹੁਤ ਸੋਹਣੇ ਜਿਹੜੇ ਬੀਜ ਨੇ। ਨੋਨੀਓ ਸੀਡ ਮੇਡ ਇਨ ਫੋਰਨ ਦੀ ਕੰਪਨੀ ਹੈ, ਅਤੇ ਇਸੇ ਕਰਕੇ ਆਪਾਂ ਇਹਨਾਂ ਨਾਲ ਜੁੜੇ ਹਾਂ, ਡਾਇਰੈਕਟਲੀ ਆਪਾਂ ਨੋਨੀ ਸੀਡ ਨਾਲ ਜੁੜੇ ਹਾਂ, ਕਿਉਂਕਿ ਅੱਗੇ ਜਿਹੜਾ ਬੋਬੀ ਖਰੂਜ ਦਾ ਬੀਜ ਹੈ ਉਹ ਹੀ ਇਹਦਾ ਆਉਣਾ ਹੈ। ਜੰਨਤ ਮੰਨਤ ਬਹੁਤ ਵੱਡੇ ਬ੍ਰਾਂਡ ਨੇ। ਸੋ ਇਸ ਕਰਕੇ ਆਪਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਫਾਰਮਰ ਵੀਰ ਨੂੰ ਦੋ ਚੀਜ਼ਾਂ ਮਿਲਣ, ਇੱਕ ਤਾਂ ਕੁਆਲਿਟੀ ਮਿਲੇ ਅਤੇ ਦੂਸਰਾ ਜਿਹੜਾ ਰੇਟ ਹੈ ਉਹ ਉਹਨੂੰ ਬਿਲਕੁਲ ਸਹੀ ਮਿਲੇ। ਇਸੇ ਕਰਕੇ ਵੀਡੀਓ ਪਾਉਣ ਦਾ ਸਿਰਫ ਇਹੀ ਮਕਸਦ ਹੈ, ਕਿਉਂਕਿ ਕਈ ਵਾਰੀ ਕਿਸੇ ਭਰਾ ਦਾ ਮਨ ਹੁੰਦਾ ਉਹਨੂੰ ਬੀਜ ਬਾਰੇ ਨਹੀਂ ਪਤਾ ਲੱਗਦਾ, ਤਾਂ ਹੀ ਵੀਡੀਓ ਪਾਈ ਹੈ ਕਿ ਬੀਜਾਂ ਤੱਕ ਪਹੁੰਚ ਸਕੇ। ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ।